ਸਮਾਣਾ ਦੇ ਸੀਆਈਏ ਸਟਾਫ ਵੱਲੋਂ ਗਸ਼ਤ ਦੌਰਾਨ ਪਿੰਡ ਬੰਮਣਾ ਦੇ ਪੁਲ ਨਜ਼ਦੀਕ ਭਜਨ ਕੌਰ ਅਤੇ ਸੰਜੇ ਕੁਮਾਰ ਨੇ ਪੁਲਿਸ ਪਾਰਟੀ ਨੂੰ ਦੇਖਦਿਆਂ ਉਹਨਾਂ ਕੋਲ ਕੋਈ ਚੀਜ਼ ਸੁੱਟ ਦਿੱਤੀ, ਜਿਸ ਦੀ ਤਲਾਸ਼ੀ ਲੈਣ ਤੇ ਉਸ ਵਿੱਚੋਂ 80 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ। ਥਾਣਾ ਮੁਖੀ ਅਵਤਾਰ ਸਿੰਘ ਨੇ ਦੱਸਿਆ ਕਿ ਮਾਮਗੜ੍ਹ ਮੁਹੱਲਾ ਸਮਾਣਾ ਦੀ ਰਹਿਣ ਵਾਲੀ ਭਜਨ ਕੌਰ, ਜਿਸ ਤੋਂ ਪਹਿਲਾਂ ਵੀ ਕਈ ਮਾਮਲੇ ਦਰਜ ਹਨ, ਇਹ ਔਰਤ ਨਸ਼ਾ ਵੇਚਣ ਦਾ ਕਾਰੋਬਾਰ ਕਰਦੀ ਹੈ ਤੇ ਥਾਣਾ ਸਦਰ ਮੁਖੀ ਨੇ ਕਿਹਾ ਕਿ ਨਸ਼ਾ ਵੇਚਣ ਵਾਲੇ ਲੋਕ ਜਾਂ ਫਿਰ ਇਲਾਕਾ ਛੱਡ ਦੇਣ ਜਾਂ ਫਿਰ ਨਸ਼ਾ ਵੇਚਣਾ ਛੱਡ ਦੇਣ। ਨਸ਼ਾ ਵੇਚਣ ਵਾਲੇ ਕਿਸੇ ਨੂੰ ਵੀ ਨਹੀਂ ਬਖਸ਼ਿਆ ਜਾਵੇਗਾ। ਅੱਜ ਇਹਨਾਂ ਦੋਨਾਂ ਦਾ ਮੈਡੀਕਲ ਕਰਵਾ ਕੇ ਅਦਾਲਤ 'ਚ ਪੇਸ਼ ਕੀਤਾ ਜਾਵੇਗਾ ਤੇ ਇਹਨਾਂ ਦਾ ਰਿਮਾਂਡ ਤੋਂ ਬਾਅਦ ਪਤਾ ਕੀਤਾ ਜਾਵੇਗਾ ਕਿ ਇਹ ਕਿਸ ਜਗ੍ਹਾ ਤੋਂ ਨਸ਼ਾ ਲਿਆ ਕੇ ਵੇਚਦੇ ਸਨ। ਸਮਾਣਾ ਤੋਂ ਕੈਲਾਸ਼ ਸ਼ਰਮਾ ਦੇ ਨਾਲ ਨੂਰੀ ਬਾਂਸਲ ਦੀ ਰਿਪੋਰਟ।
ਇਹਦੇ 'ਚ ਭਜਨ ਕੌਰ ਅਤੇ ਇੱਕ ਸੰਜੇ ਕੁਮਾਰ ਨਾਂ ਦਾ ਬੰਦਾ ਜਿਹੜਾ ਹੈਗਾ, ਇਹ ਦੋ ਬੰਦੇ ਫੜੇ ਗਏ ਨੇਗੇ। ਇਸ ਸੰਬੰਧੀ ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਇੱਕ ਨਸ਼ਿਆਂ ਦੀ ਮੁਹਿੰਮ ਵਿੱਢੀ ਹੋਈ ਆ। ਉਹਦੇ ਸੰਬੰਧ ਦੇ ਵਿੱਚ ਸਾਡੀ ਸੀਆਈਏ ਦੀ ਪੁਲਿਸ ਪਾਰਟੀ ਐਸਆਈ ਜਸਵਿੰਦਰ ਸਿੰਘ ਗਸ਼ਤ ਦੌਰਾਨ ਕਰ ਰਹੇ ਸੀਗੇ, ਜਿਨ੍ਹਾਂ ਨੇ ਇਹ ਦੋਨੇ ਜਣੇ ਪੈਦਲ ਸੀਗੇ ਅਤੇ ਪੁਲਿਸ ਪਾਰਟੀ ਨੂੰ ਦੇਖ ਕੇ ਇਹਨਾਂ ਨੇ ਕੋਈ ਚੀਜ਼ ਸੁੱਟੀ, ਜਿਹਨੂੰ ਉਹਨਾਂ ਨੇ ਚੈੱਕ ਕਰਨ 'ਤੇ ਉਹਦੇ ਵਿੱਚੋਂ ਜੋ ਹੈਗਾ ਹੈਰੋਇਨ ਬਰਾਮਦ ਹੋਈ ਆ 80 ਗ੍ਰਾਮ।
ਇਹ ਕਿੱਥੇ ਕੋਈ ਪੈਟਰੋਲਿੰਗ ਸੀ, ਕਿਸ ਤਰ੍ਹਾਂ ਸੀ?
ਜਿਸ ਦੇ ਇਹ ਦੌਰਾਨੇ ਗਸ਼ਤ ਸੀ, ਪੈਟਰੋਲ 'ਤੇ ਆ ਪੈਟਰੋਲਿੰਗ ਪਾਰਟੀ ਸੀ ਸਾਡੀ ਅਤੇ ਸੀਆਈਏ ਦੀ, ਅਤੇ ਇਹ ਬੰਮਣੇ ਦੇ ਕੋਲੇ ਇਹ ਹੋਇਆ ਜੀ।
ਪੁਲੀ ਦੇ ਵਿੱਚ।
ਹਾਂਜੀ।
ਤੋ
ਤੇ ਸਰ, ਜਿਹੜੇ ਨਸ਼ੇ ਵੇਚਣ ਵਾਲੇ ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਦੇਖੋ, ਮੈਂ ਸਾਰੇ ਇਹੀ ਬੇਨਤੀ ਕਰਦਾ ਉਹਨਾਂ ਨੂੰ, ਮੈਂ ਪਿੱਛੇ ਵੀ ਮੈਂ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਸਾਰਿਆਂ ਨੂੰ ਇਹੀ ਕਰਦਾ ਵੀ ਠੀਕ ਹੈ ਨਾ, ਜਾਂ ਤਾਂ ਮੇਰਾ ਉਹਨਾਂ ਨੂੰ ਏਰੀਆ ਛੱਡ ਜਾਣ ਅਤੇ ਜਾਂ ਫਿਰ ਉਹਨਾਂ ਨੂੰ ਸਾਰਿਆਂ ਨੂੰ ਮੈਂ ਸਲਾਖਾਂ ਪਿੱਛੇ ਦੇ ਕੇ ਦੇਵਾਂਗੇ, ਠੀਕ ਹੈ। ਕਿਸੇ ਨੂੰ ਕੋਈ ਇਸ ਨਸ਼ੇ ਦੇ ਮੈਟਰ ਦੇ ਵਿੱਚ ਕਿਸੇ ਨੂੰ ਕੋਈ ਬਖਸ਼ਿਆ ਨਹੀਂ ਜਾਊਗਾ ਇਹਦੇ ਵਿੱਚ।
Thank you.